ਵਾਸਤੀ ਹੋਏ ਲੋਕਾਂ ਦੇ ਨਾ ਕਈ ਤਰ੍ਹਾਂ ਦੇ ਵਰਗ ਬਣੇ ਹੋਏ ਅਲੱਗ-ਅਲੱਗ ਤੇ ਹਰੇਕ ਵਰਗ ਦੀ ਇਹੀ ਕੋਸ਼ ਹੁੰਦੀ ਆ ਕਿ ਪੈਸਾ ਜਿਹੜਾ ਹੈ ਨਾ ਉਹ ਵਧ ਤੋਂ ਵਧ ਆਪਣੇ ਅੰਡਰ ਕੀਤਾ ਜਾਵੇ ਕਿਸੇ ਵੀ ਤਰੀਕੇ ਨਾਲ ਉਹ ਚਾਏ ਸਹੀ ਜਾਇਜ਼ ਨਜਾਇਜ਼ ਤਰੀਕੇ ਨਾਲ ਕਿਸੇ ਤਰ੍ਹਾਂ ਮਰਜ਼ੀ ਜਿਹੜਾ ਹੈ ਨਾ ਉਹ ਪੈਸਾ ਵਧ ਤੋਂ ਵਧ ਇਕੱਠਾ ਕੀਤਾ ਜਾਵੇ ਤੇ ਉਹਨਾਂ ਵਰਗਾਂ ਦੇ ਵਿੱਚ ਨਾ ਕੁਝ ਕੋ ਵਰਗ ਐਸੇ ਹੈ ਕਿ ਆ ਵੀ ਜਿਹੜੇ ਸਿਰਫ ਸਿਰਫ ਇਮਾਨਦਾਰੀ ਦੇ ਖੰਦੇ ਆ ਤੇ ਕੁਝ ਐਸੇ ਆ ਕਿ ਜਿੰਨਾ ਚਿਰ ਉਹ ਦੂਸਰੀਆਂ ਹੋਰਾਂ ਨੂੰ ਨਾਲ ਲੁੱਟਣਗੇ ਨਾ ਤੇ ਉਹਨਾਂ ਦਾ ਆਪਣਾ ਘਰ ਨਹੀਂ ਪਰਦਾ ਇਹ ਤਾਂ ਰਹਿ ਗਈ ਇੱਕ ਅਲੱਗ ਗੱਲ ਔਰ ਉਹਦੇ ਨਾਲ ਇੱਕ ਗੱਲ ਹੋਰ ਵੀ ਹੈ ਕਿ ਐਸਾ ਕਿਹੜਾ ਵਰਗ ਹੈਗਾ ਕਿ ਜਿਹੜਾ ਆਪਣੇ ਕੋਲੋਂ ਨਾ ਪੈਸੇ ਲਾ ਕੇ ਉਹ ਕੋ 2-4000 5000 7000 5000 ਜਾਂ ਉਸ ਤੋਂ ਵੱਧ ਜਾਂ ਘੱਟ ਕਿੰਨਾ ਵੀ ਪੈਸਾ ਹੋ ਸਕਦਾ ਹੈ ਖੁੱਲੇ ਅਸਮਾਨ ਤੇ ਲਾ ਕੇ ਨਾ ਤੇ ਫਿਰ ਜਦੋਂ ਅੱਗੋਂ ਨਤੀਜਾ ਜਿਹੜਾ ਮਿਲਣਾ ਉਹ ਸਹੀ ਨਾ ਮਿਲੇ ਲਾਏ ਹੋਏ ਪੈਸੇ ਦਾ ਪਰ ਵੱਡਾ ਸਾਰਾ ਦਿਲ ਕਰਕੇ ਨਾ ਇਹ ਕਹਿ ਦੇਣਾ ਕਿ ਚਲੋ ਕੋਈ ਨਾ ਅਗਲੀ ਵਾਰ ਸਹੀ ਜਾਂ ਫਿਰ ਇਹ ਕਹਿ ਲੋ ਕਿ ਤਜਰਬਾ ਹੀ ਹੋ ਗਿਆ ਨਾਲੇ ਆਪਾਂ ਨੂੰ ਤੇ ਨਾਲੇ ਹੋਰਾਂ ਨੂੰ ਇਸ ਤਜਰਬੇ ਤੋਂ ਸਿੱਖਣੀ ਹੈ ਤੇ ਜਦੋਂ ਇਦਾਂ ਦੀ ਗੱਲ ਕਰਦੇ ਵੀ ਉਹ ਕਿਹੜਾ ਵਰਗ ਹੋ ਸਕਦਾ ਜਿਹੜਾ ਇਹ ਕਹਿ ਦੇਵੇ ਕਿ ਚਲ ਕੋਈ ਨਾ ਫੇਰ ਸਹੀ ਅਗਲੀ ਵਾਰ ਸਹੀ ਜਾਂ ਫਿਰ ਚਲੋ ਤਜਰਬਾ ਹੀ ਹੋ ਗਿਆ ਉਹ ਇੱਕੋ ਇੱਕ ਨਾਮ ਜਾਂ ਇੱਕੋ ਇੱਕ ਵਰਗ ਜਿਹੜਾ ਉਹ ਹਰੇਕ ਦੇ ਦਿਮਾਗ ਦੇ ਵਿੱਚ ਆਏਗਾ ਉਹ ਨਿਕਸਾਨੀਰ ਕਿ ਚਾਹੇ ਉਹ ਲੱਖ ਲਾਉਣ ਤੇ ਚਾਹੇ ਕੱਖ ਲਾਉਣ ਇੱਕ ਤਾਂ ਇਹ ਵੱਡੀ ਗੱਲ ਕਿ ਲਾਉਣਾ ਉਹਨਾਂ ਨੇ ਖੁੱਲੇ ਅਸਮਾਨ ਤੇ ਹੀਟ ਜਿੰਦਰੇ ਦੇ ਵਿੱਚ ਬੰਦ ਕਰਕੇ ਨਹੀਂ ਬਾਕੀ ਸਾਰੇ ਵਪਾਰ ਜਿਹੜੇ ਹਨ ਉਹ ਜਿੰਦਰੇ ਵਿੱਚ ਬੰਦ ਹੋ ਕੇ ਹੀ ਆਪਦੇ ਜਿੰਦਰਿਆਂ ਦੇ ਨਾਲ ਹੀ ਕਰਦੇ ਹੋ ਤੇ ਇੱਥੇ ਇਹ ਹੈਗਾ ਕਿ 2 ਨੰਬਰ ਦੇ ਵਿੱਚ ਖਰੀਦ ਕੇ ਚੀਜ਼ਾਂ ਜਿਹੜੀਆਂ ਉਹ ਲਾ ਫੇਰ ਫਲੇਮਾਂ ਖੋਲ੍ਹ। ਕੁਝ ਕੁ ਗੱਲਾਂ ਨੇ ਕਿ ਦੇਸ਼ ਸਾਡਾ ਜਿਹੜਾ ਨਾ ਤਰੱਕੀ ਕਰ ਰਿਹਾ ਪਰ ਸਮਝ ਨਹੀਂ ਆਉਂਦੀ ਕਿ ਕਿਸ ਤਰ੍ਹਾਂ ਤਰੱਕੀ ਕਰ ਰਿਹਾ ਹੈ। ਇਹ ਤਾਂ ਸਾਰਿਆਂ ਨੂੰ ਪਤਾ ਵੀ ਜ਼ਮੀਨਾਂ ਜਿਹੜੀਆਂ ਨੇ ਨਾ ਉਹ ਹੌਲੀ-ਹੌਲੀ ਖੇਤੀਯੋਗ ਜ਼ਮੀਨਾਂ ਹੌਲੀ-ਹੌਲੀ ਆਈ ਸਾਲੀ ਘਟਦੀਆਂ ਜਾ ਰਹੀਆਂ ਨੇ। ਵੀ ਉਹਨਾਂ ਉੱਪਰ ਜਾਂ ਤਾਂ ਘਰ ਬਣ ਰਹੇ ਨੇ ਹਨਾ ਤੇ ਜਾਂ ਫਿਰ ਫੈਕਟਰੀਆਂ ਜਾਂ ਸੜਕਾਂ ਨਵੀਆਂ ਬਣ ਰਹੀਆਂ ਹਨ। ਜਾਂ ਰੇਲਵੇ ਲਾਈਨ ਜਾਂ ਕੋਈ ਜਿਹੜੇ ਸਾਂਝੇ ਥਾਵਾਂ ਹੁੰਦੀਆਂ ਲੋਕਾਂ ਦੇ ਵਰਤਨ ਵਾਸਤੇ ਉਹ ਸਕੂਲ ਕਹਿ ਲੋ ਹਸਪੀਟਲ ਕਹਿ ਲੋ ਜਾਂ ਹੋਰ ਕੋਈ ਐਸੀਆਂ ਚੀਜ਼ਾਂ ਜਾਂ ਖੇਡਣ ਦੇ ਗਰਾਊਂਡ ਬਣ ਰਹੇ ਹਨ ਜਿਹਦੇ ਕਰਕੇ ਕੀ ਹੈ ਕਿ ਵਾਹੀਯੋਗ ਜ਼ਮੀਨ ਹੈ ਨਾ ਜਿਹੜੀ ਉਹ ਦਿਨੋ ਦਿਨ ਘਟਦੀ ਜਾ ਰਹੀ ਹੈ ਪਰ ਇੱਕ ਚੀਜ਼ ਵੀ ਬਹੁਤ ਹੈਰਾਨੀ ਹੁੰਦੀ ਹੈ ਪਿਛਲੇ 5 7 10 ਸਾਲਾਂ ਤੋਂ ਕਿ ਜਦ ਵੀ ਕਿਸਾਨ ਨੇ ਨਾ ਫਸਲ ਬੀਜਣੀ ਹੁੰਦੀ ਹੈ ਤੇ ਜਿਹੜੀਆਂ ਚੀਜ਼ਾਂ ਉਹਦੀਆਂ ਮੁੱਢਲੀਆਂ ਲੋੜਾਂ ਹਨ ਨਾ ਉਹ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਿਖਾਈਆਂ ਜਾਂਦੀਆਂ ਵੀ ਉਹਨਾਂ ਦੀ ਕਮੀ ਉਹ ਨਹੀਂ ਮਿਲਦੀ ਚਾਹੇ ਉਹ ਬੀਜ ਨੇ ਜਾਂ ਕਹਿ ਲੋ ਖਾਦਾਂ ਵੀ ਜਿਹੜੀਆਂ ਖਾਦਾਂ ਸਪਰੇਆਂ ਖਾਦ ਦੀ ਗੱਲ ਹੀ ਕਰਦੇ ਆ ਵੀ ਖਾਦ ਦਾ ਆਏ ਵਾਰੀ ਰੋਲਾ ਰਹਿੰਦਾ ਉਹ ਜੂਰੀਆ ਦਾ ਵੀ ਤੇ ਡੀਪੀ ਦਾ ਤਾਂ ਸਭ ਤੋਂ ਵੱਧ ਰਹਿੰਦਾ ਇੱਕ ਤਾਂ ਇਹ ਕਿ ਅਸੀਂ ਤਰੱਕੀ ਕਰ ਰਹੇ ਹਾਂ ਜੇ ਅਸੀਂ ਤਰੱਕੀ ਕਰ ਰਹੇ ਹਾਂ ਵੱਡੀਆਂ-ਵੱਡੀਆਂ ਫੈਕਟਰੀਆਂ ਪਹਿਲਾਂ ਦੇ ਨਾਲੋਂ ਵੱਧ ਲਾ ਚੁੱਕੇ ਆ ਤੇ ਫੇਰ ਤਾਂ ਸਭ ਨੂੰ ਇਹ ਚੀਜ਼ ਆਮ ਮਿਲਣੀ ਚਾਹੀਦੀ ਹੈ ਖਾਦ ਆਮ ਹੋਣੀ ਚਾਹੀਦੀ ਹੈ ਕਿਉਂਕਿ ਜ਼ਮੀਨਾਂ ਵਾਹੀ ਜੋ ਅੱਗੇ ਨਾਲੋਂ ਘੱਟ ਰਹੀਆਂ ਨੇ ਉਹ ਪਰ ਫਿਰ ਵੀ ਉਸ ਦੇ ਜਿਹੜਾ ਹੈਗਾ ਉਹ ਅਨਸਾਰ ਕੀ ਆ ਕਿ ਕਿਸਾਨਾਂ ਨੂੰ ਆਏ ਵਾਰ ਹੀ ਇਸ ਚੀਜ਼ ਦੀ ਸਮੱਸਿਆ ਜਿਹੜੀ ਉਹ ਸਾਹਮਣਾ ਕਰਨਾ ਪੈਂਦਾ ਹੈ ਕਿ ਖਾਦ ਨਹੀਂ ਮਿਲਦੀ ਖਾਦ ਨਹੀਂ ਮਿਲਦੀ ਇਸ ਵਾਰ ਵੀ ਉਹੀ ਕੁਝ ਚੱਲ ਰਿਹਾ ਤੇ ਇਹ ਤੁਸੀਂ ਆਪਣੇ ਆਪ ਹੀ ਸੋਚ ਲਓ ਵੀ ਹੁਣ ਇਹਦੇ ਵਿੱਚ ਕੀ ਕੀ ਗੱਲਬਾਤ ਹੋ ਸਕਦੀ ਹੈ ਕੀ ਰਾਜ਼ ਛੁਪੇ ਹੋਏ ਹਨ ਕਿ ਜਿਹੜੀ ਵਾਹੀ ਜੋ ਜ਼ਮੀਨ ਕੱਟੀ ਪਾਪ ਖਾਦ ਦੀ ਲੋੜ ਕੱਟੀ ਪਰ ਅਸੀਂ ਤਰੱਕੀ ਕਰ ਰਹੇ ਹਾਂ ਫੈਕਟਰੀਆਂ ਆਵਾਦਾਂ ਲੱਗੀਆਂ ਨੇ ਉਤਪਾਦ ਜਿਆਦਾ ਹੋਏ ਨੇ ਤੇ ਫਿਰ ਉਹ ਖਾਦ ਜਾਂਦੀ ਕਿੱਥੇ ਆ? ਕਿਤੇ ਨਹੀਂ। ਬਸ ਕਿਸਾਨਾਂ ਨੂੰ ਗਮਰਾਹ ਕਰਨਾ ਹੈ। ਉਹਨਾਂ ਨੇ ਖਰਾਬ ਕਰਨਾ ਹੈ। ਉਹਨਾਂ ਨੂੰ ਲੁੱਟਣਾ ਕਿਸਾਨਾਂ ਨੂੰ ਜਾਂ ਫਿਰ ਐਂ ਕਹਿ ਲਓ ਕਿ ਜਿਹਨੀਆਂ ਚੀਜ਼ਾਂ ਸਾਡੀ ਖੇਤੀ ਨੂੰ ਜ਼ਰੂਰਤ ਨਹੀਂ ਹੈਗੀ ਜਾਂ ਜਿਨ੍ਹਾਂ ਦੇ ਅਸਰ ਨਹੀਂ ਹੈਗੇ ੱੱਕੇ ਦੇ ਨਾਲ ਉਹ ਚੀਜ਼ਾਂ ਵੇਚ ਰੀਆਂ। ਜਿਹੜੀ ਚੀਜ਼ ਵੀ ਸਾਨੂੰ ਲੋੜ ਮਸਲਾਂ ਸਾਨੂੰ ਡੀਏਪੀ ਦੀ ਲੋੜ ਹੈ ਜਾਂ ਡੀਏਪੀ ਸਾਨੂੰ ਨਾ ਦੇਣਗੇ ਤੇ ਦੁਕਾਨ ਉੱਪਰ ਨਾ ਉਹਦਾ ਬਦਲ ਰੱਖੀ ਬੈਠੇ ਆ ਲੈ ਲਓ ਉਹ ਲੈ ਲਓ ਇਹ ਇੱਕ ਦੀ ਜਗ੍ਹਾ ਦੋ ਘੱਟੇ ਪਾਸ ਉਹ ਤਿੰਨ ਪਾਸੋਂ ਉਹ ਨੂੰ ਨੂੰ ਹੈ ਤਾਂ ਨਹੀਂ ਸਾਡੇ ਲਈ ਉਹ ਲਾਹੇਵੰਦ ਪਰ ਮਜਬੂਰੀ ਆ ਕੀ ਕਰ ਸਕਦੇ ਆ ਸਾਨੂੰ ਉਹ ਲੈਣੀ ਪੈਂਦੀ ਆ ਚਲੋ ਯਾਰ ਉਹ ਨਹੀਂ ਤਾਂ ਚਲੋ ਇਹ ਪਾ ਲਈਏ ਕੁਝ ਤਾਂ ਹੋਵੇਗਾ ਵੱਡੀ ਗੱਲ ਇਹ ਛੋਟੀ ਨਹੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਆ ਜੀ ਗੱਲ ਨੂੰ ਕਿ ਸਾਰਿਆਂ ਦੇ ਖਾਨੇ 'ਚ ਪੈ ਸਕੇ ਕਿ ਵਾਹੀਯੋਗ ਜ਼ਮੀਨਾਂ ਦਾ ਕਟੀਆਂ ਤੇ ਖਾਦਾਂ ਦੀ ਸਾਡੀਆਂ ਫੈਕਟਰੀਆਂ ਅਸੀਂ ਉੰਨੀ ਕੀਤੀ ਵਿਕਾਸ ਕੀਤੀ ਆ ਕੀਤਾ ਤੇ ਉਹ ਤਾਂ ਵਧੀਆ ਨੇ ਪਰ ਉਹ ਗਈਆਂ ਕਿੱਥੇ ਕਿੱਥੇ ਜੋ ਦੂਸਰਾ ਇਹ ਸੀ ਗੱਲ ਕਰ ਰਹੇ ਸੀਗੇ ਕਿ ਉਹ ਕਿਹੜਾ ਵਰਗ ਹੈ ਕਿ ਜਿਹੜਾ ਕਹਿ ਸਕਦਾ ਉਹ ਸਿਰਫ ਇੱਕੋ ਇੱਕ ਵਰਗ ਹੈ ਕਿਸਾਨ ਵੀਰ ਨੇ ਜਿਹੜੇ ਕਹਿ ਸਕਦੇ ਹਨ ਹਜ਼ਾਰਾਂ ਲਾ ਕੇ ਜਾਂ ਲੱਖਾਂ ਲਾ ਕੇ ਜਦੋਂ ਅੱਗੋਂ ਉਹਨਾਂ ਨੂੰ ਜਿਹੜਾ ਹੈ ਉਹ ਬੀਜ ਖਾਦ ਸਪਰੇ ਸਹੀ ਨਹੀਂ ਮਿਲਦੇ ਮਲਾਵਟ ਦੇ ਮਿਲ ਤੇ ਚਾਹੇ ਉਹਨਾਂ ਨੂੰ ਕੁਦਰਤੀ ਮਾਰ ਪੈ ਜਾਏ ਤੇ ਚਾਹੇ ਕੋਈ ਆਪਦੇ ਕੋਲ ਉਹਨਾਂ ਦੇ ਕੋਲ ਕੋਈ ਗਲਤੀ ਹੋਈ ਬੀਜਨ ਲੱਗਿਆ ਕਿ ਅੱਗੋਂ ਸਹੀ ਫਸਲ ਨਹੀਂ ਹੋਈ ਮਸਲਾਂ ਕਿ ਉਹ ਇਹ ਕਹਿ ਦੇਣਾ ਕਿ ਚਲ ਕੋਈ ਨਾ ਇਸ ਵਾਰ ਨਹੀਂ ਤਾਂ ਅਗਲੀ ਵਾਰ ਸਹੀ ਹੈ ਇਹ ਵੱਡੇ ਦਿਨ ਸਿਰਫ ਕਿਸਾਨ ਵੀ ਰਹਿੰਦੀ ਹੋ ਸਕਦੇ ਹਨ ਪਰ ਬੜੀ ਬਹੁਤ ਹੀ ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਇੰਨਾ ਵੱਡਾ ਦਿਲ ਕਰਕੇ ਇਸ ਧਰਤੀ ਦੇ ਉੱਤੇ ਵਿਚਰ ਰਿਹਾ ਨਾ ਤੇ ਧੱਕਾ ਵੀ ਉਸੇ ਨਾਲ ਹੀ ਹੋ ਗਿਆ ਉਸ ਨੂੰ ਕਿੱਦਾਂ ਗੁੰਮਰਾਹ ਕੀਤਾ ਜਾਂਦਾ ਹੈ ਵਿਚਾਰ ਹੈ ਨਹੀਂ ਦੂਜੇ ਪਾਸੇ ਤੁਸੀਂ ਕਹਿ ਰਹੇ ਵਿਦੇਸ਼ ਨਾ ਕਰ ਕੀ ਕਰ ਲਈਏ ਵਾਹੀ ਜੋਗ ਜ਼ਮੀਨਾਂ ਜਿਹੜੀਆਂ ਹੈਗੇ ਉਹ ਦਿਨੋ ਦਿਨ ਘਟ ਰਹੀਆਂ ਨੇ ਇਹ ਫਿਰ ਭਾਈ ਇਹ ਲੋਚਾ ਕੀ ਹੈ ਕਿੱਥੇ ਜਾ ਰਹੀਆਂ ਉਹ ਆਦਾਂ ਸੁਪਰੀਆਂ ਆ। ਮੈਂ ਪਹਿਲਾਂ ਹੀ ਇੱਕ ਦਿਨ ਗੱਲ ਕੀਤੀ ਸੀ ਇੱਕ ਤਾਂ ਇਹ ਤੱਕਾ ਦੂਸਰਾ ਵੱਲ ਮੰਡਾ ਤੱਕਾ ਇਹ ਕਿ ਹੁਣ ਜਦੋਂ ਵਪਾਰੀਆਂ ਨੇ ਪੈਸਾ ਬਣਾਉਣਾ ਹੈ ਜਿਹੜਾ ਵੀ ਜਾਵੇ ਉਹ ਦਿਮਾਗ ਦੇ ਵਿੱਚ ਉਹਨਾਂ ਤਾਂ ਚਲ ਸੋ ਚਲ ਚਲ ਸੋ ਚਲ ਵੇਚੀ ਜਾਂਦੇ ਨੇ ਉਹ ਚੱਕ ਚੱਕ ਕੇ ਦਿੱਤੇ। ਕਿਸਾਨ ਨੂੰ ਟੱਕੇ ਨਾ ਦੇ ਦੋ ਜਾਂ ਕਿਸਾਨ ਆਪ ਜਾ ਕੇ ਮੰਗਦਾ ਬਿਜਾਈ ਹੋ ਗਈ ਉਹਦੀ ਕੋਈ ਚੱਕਰ ਨਹੀਂ ਪਰ ਜਦੋਂ ਉਹ ਫਸਲ ਲੈ ਕੇ ਕਿਸਾਨ ਮੰਡੀ ਵਿੱਚ ਜਾਏਗਾ ਤੇ ਫਿਰ ਉੱਥੇ ਨਾ ਟੁੱਟਾ ਮਾਰ ਕੇ ਭੇਨਾਂਗੇ ਜਾਂਦੇ ਆ। ਕਿ ਉਹ ਬੜੇ ਹੰਕਾਰ ਨਾਲ ਕਹਿੰਦੇ ਜਿਹੜੇ ਸਰਕਾਰ ਦੇ ਰੱਖੇ ਇਨਸਪੈਕਟਰ ਜਾਂ ਕੋਈ ਵੀ ਜਿਹੜਾ ਵਰਕਮੰਦਾ ਉਹ ਕਿ ਨਾ ਭਾਈ ਇਹ ਤਾਂ ਸੁਪਾਰਚੀ ਨਹੀਂ ਕੀਤੀ ਅਸੀਂ ਅਸੀਂ ਤਾਂ ਇਹ ਇਹ ਬੀਜ ਤੱਕ ਇਧਨਾ ਹੀ ਨਹੀਂ ਕਿਉਂ ਨਹੀਂ ਫੀਦਣਾ ਭਾਈ ਜਦੋਂ ਵਪਾਰੀ ਜਾਂ ਜਿਹੜੇ ਉਹ ਕਾਰਖਾਨਿਆਂ ਦੇ ਮਾਲਕ ਜਿਹੜੇ ਬੀਜ ਤਿਆਰ ਕਰਦੇ ਸੀਗੇ ਉਹ ਜਦੋਂ ਉਹਨਾਂ ਨੇ ਕਰੋੜਾਂ ਰੁਪਏ ਆਪ ਦੇ ਅੰਡਰ ਕੀਤਾ ਉਹ ਤੇ ਸਾਨੂੰ ਉਹ ਬੀਜ ਦੇ ਕੇ ਉਦੋਂ ਤੁਹਾਡਾ ਮਹਿਕਮਾ ਉਦੋਂ ਸਰਕਾਰਾਂ ਕਿੱਥੇ ਸੀਗੀਆਂ ਕਿਉਂ ਨਹੀਂ ਬੈਨ ਕੀਤਾ ਤੁਸੀਂ ਬੀਜ ਉਦੋਂ ਜਦੋਂ ਜਿਹੜੀ ਚੀਜ਼ ਮਾਰਕੀਟ ਵਿੱਚ ਵਿਕਰੀ ਤੇ ਉਹ ਇਹਦਾ ਮਤਲਬ ਵੀ ਉਹ ਵੈਲਟ ਹੈ ਉਹ ਅਸੀਂ ਲੈ ਕੇ ਬੀਜ ਲਈ ਹੁਣ ਤੁਸੀਂ ਇਹ ਕਹਿੰਦੇ ਕਿ ਫਰਾਨੇ ਪੀਚ ਦਾ ਜਿਹੜਾ ਹੈ ਉਹ ਤੁਹਾਨੂੰ ਨਹੀਂ ਕਿੰਦਾ ਜਾਊਗਾ ਜਾਂ ਆਹ ਚੀਜ਼ ਅਸੀਂ ਨਹੀਂ ਖੇਤਾ ਕਿ ਕਿਉਂ ਨਹੀਂ ਖੇਚੋਗੇ ਵੀ ਤੇ ਇਸ ਗੱਲ ਤੋਂ ਤਾਂ ਸਿੱਧਾ ਸਾਦਾ ਇਹ ਹੀ ਹਿਸਾਬ ਲਾਇਆ ਜਾ ਸਕਦਾ ਹੈ ਨਾ ਕਿ ਉਹਨਾਂ ਨੇ ਸਾਰਿਆਂ ਦਾ ਏਕਾ ਕਰਕੇ ਇੱਕੋ ਇੱਕ ਵਰਗ ਨੂੰ ਲੁੱਟਣ ਵਾਸਤੇ ਰੱਖਿਆ ਹੋਇਆ ਹੈ ਉਹਨੇ ਕਿਸਾਨ ਕਿ ਕਿਸਾਨ ਦੇ ਨਾਲ ਮਜ਼ਦੂਰ ਤਾਂ ਫਿਰ ਆਪਣੇ ਆਪ ਹੀ ਲੁਕਿਆ ਗਿਆ ਕਿਉਂਕਿ ਇਹ ਕਿਸਾਨ ਖੁਸ਼ਹਾਲ ਨਹੀਂ ਤਾਂ ਮਜ਼ਦੂਰ ਕਿਵੇਂ ਰਹਿ ਸਕਦਾ ਜਿੰਨੇ ਉਸ ਦੇ ਖੇਤ ਵਿੱਚ ਜਾ ਕੇ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਣਾ ਹੈ ਤਾਂ ਇੱਕ ਕੜੀ ਦੇ ਰੂਪ ਵਿੱਚ ਸਾਰਾ ਕੰਮ ਚੱਲਦਾ ਹੈ ਤੇ ਲੁੱਟਣ ਵਾਲਿਆਂ ਦੇ ਕੋਲੋਂ ਸचेਤ ਹੋ ਕੇ ਤੇ ਏਕਾ ਕਰਕੇ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਗੱਲਾਂ ਵੱਲ ਧਿਆਨ ਦੇਣ ਵਾਹੀ ਜੋ ਜਮੀਨਾਂ ਕਟੀਆਂ ਅਸੀਂ ਤਰੱਕੀ ਕੀਤੀ ਹੈ ਖਾਦਾਂ ਵੱਧ ਪਾਉਂਦੀਆਂ ਨੇ ਪਰ ਆਏ ਸਾਲ ਫੇਰ ਸਾਨੂੰ ਲੁੱਟਿਆ ਜਾਂਦਾ ਹੈ ਰੂੜ ਖਾਦਾਂ ਜਿਹੜੀਆਂ ਸਾਡੀ ਜ਼ਰੂਰਤ ਨਹੀਂ ਹੈਗੀ ਉਹ ਸਾਨੂੰ ਤੱਕੇ ਨਾ ਦਿੱਤੀਆਂ ਜਾਂਦੀਆਂ ਇਹ ਕਹਿ ਕੇ ਵੀ ਜੋ ਤੁਸੀਂ ਮੰਗ ਰਹੇ ਹੋ ਉਹ ਤਾਂ ਨਹੀਂ ਹੈਗੀ ਤੁਸੀਂ ਇਹਦੇ ਨਾਲ ਕੰਮ ਚਲਾ ਲਓ ਤੇ ਦੂਸਰਾ ਇਹ ਕਿ ਬੀਜ ਜਿਹੜਾ ਦਿਲ ਕਰੇ ਉਹੀ ਵੇਚੀ ਜਾਂਦੇ ਨੇ ਜਦੋਂ ਵਪਾਰੀ ਵੇਚਦੇ ਕੋਈ ਚੱਕਰ ਨਹੀਂ ਪਰ ਜਦੋਂ ਜਾ ਕੇ ਕਿਸਾਨ ਫਸਲ 6 ਮਹੀਨੇ 4 ਮਹੀਨੇ ਦੇਤੇ ਮਿਹਨਤ ਕਰਕੇ ਪੈਸਾ ਲਾ ਕੇ ਉਹੀ ਬਾਜ਼ਾਰ ਵਿੱਚ ਲੈ ਕੇ ਜਾਊਗਾ ਮੰਡੀ ਉੱਚ ਲੈ ਕੇ ਜਾਊਗਾ ਤੇ ਫਿਰ ਉਹ ਕਹਿੰਦੇ ਵੀ ਨਹੀਂ ਅਸੀਂ ਨਹੀਂ ਖਰੀਦਦੇ ਅਸੀਂ ਤੁਸ਼ਪਾਰਸ਼ ਨਹੀਂ ਕਰਦੇ ਇਸ ਬੀਜ ਦੀ ਕਿਉਂ ਭਈ ਇੰਨਾ ਵੀ ਤੁਹਾਡੇ ਦੇ ਵਿੱਚ ਨਹੀਂ ਹੈ ਸਰਕਾਰ ਦੇ ਕੋਲ ਕਿ ਜਿਹੜੀ ਚੀਜ਼ ਖਰੀਦਣੀ ਨਹੀਂ ਤੁਸੀਂ ਉਹਨਾਂ ਦੇ ਬਿੱਲ ਨਹੀਂ ਜੀ ਬੈਨ ਕਰੋ ਕਿਉਂ ਨਹੀਂ ਕਰਦੇ ਇਸ ਕਰਕੇ ਕਿ ਲੁੱਟਣ ਵਾਸਤੇ ਉਹਨਾਂ ਨੇ ਸਿਰਫ ਸਿਰਫ ਇੱਕੋ ਹੀ ਵਰਗ ਰੱਖਿਆ ਹੋਇਆ ਹੈ ਉਹ ਹੈ ਕਿਸਾਨ ਤੇ ਜੇ ਕਿਸਾਨ ਲੁੱਟਿਆ ਗਿਆ ਤੇ ਮਜ਼ਦੂਰ ਆਪਣੇ ਆਪ ਹੀ ਲੁੱਟੇ ਗਏ ਧੰਨਵਾਦ ਦੋਸਤੋ ਫਿਰ ਮਿਲਦੇ ਹਾਂ ਅਗਲੀ ਗੱਲਬਾਤ ਨਾਲ ਜੁੜੇ ਰਿਹਾ ਜੀ